ਅਸੀਂ ਅਸੀਂ ਪਿੰਡਾਂ ਜਾਂਦੇ ਸੀ ਵੀ ਦੱਸੋ ਡਿਵੈਲਪਮੈਂਟ ਨਹੀਂ ਕੀਤੀ? ਕਹਿੰਦੇ ਕੀਤੀ। ਦੱਸੋ ਸਹੂਲਤਾਂ ਨਹੀਂ ਦਿੱਤੀਆਂ? ਕਹਿੰਦੇ ਦਿੱਤੀਆਂ। ਕੀ ਕਮੀ ਛੱਡੀ? ਕਹਿੰਦੇ ਕੋਈ ਕਮੀ ਨਹੀਂ ਛੱਡੀ। ਪਰ ਜਿਹੜਾ ਸਿਧਾਂਤਿਕ ਤੌਰ ਤੇ ਗਲਤੀਆਂ ਹੋਈਆਂ, ਕੌਮ ਤੁਹਾਨੂੰ ਮਾਫ ਨਹੀਂ ਕਰ ਰਹੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਜਾ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਨੂੰ ਬਚਾ ਲਓ। ਇਹ ਗੱਲਾਂ ਜਦੋਂ ਅਸੀਂ ਕੀਤੀਆਂ, ਉਹ ਕਹਿੰਦੇ ਜੀ ਜਾਓ, ਮੈਂ ਕੁਛ ਨਹੀਂ ਕਰਨਾ, ਮੈਂ ਨਾ ਅਸਤੀਫਾ ਦੇਣਾ, ਨਾ ਮੈਂ ਸ਼੍ਰੋਮਣੀ ਕਮੇਟੀ ਛੱਡਣੀ, ਨਾ ਮੈਂ ਅਕਾਲ ਤਖਤ ਨੂੰ ਤੇ ਜਾ ਕੇ ਮਾਫੀ ਮੰਗਣੀ, ਮੈਂ ਤਨਖਾਹੀਆ ਨਹੀਂ ਕਹਾਉਣਾ। ਇਹ ਮੇਰੇ ਸਾਹਮਣੇ ਦੀ ਗੱਲਾਂ। ਮਾਫੀ ਵੀ ਮੰਗ ਲਈ, ਸਿਰ ਵੀ ਝੁਕਾ ਲਿਆ, ਸਜ਼ਾ ਵੀ ਭੁਗਤ ਲਈ। ਜਿਹੜੀ ਗੱਲ ਫਿਰ ਇਹ ਹੋ ਗਈ ਸੀ ਤੇ ਫਿਰ ਕੀ ਲੋੜ ਸੀ ਉਹਨਾਂ ਨੂੰ ਮੁੱਕਰਨ ਦੀ? ਚੀਮਾ ਸਾਹਿਬ ਕਹੀ ਜਾਣ ਜੀ ਇਲੈਕਸ਼ਨ ਕਮਿਸ਼ਨ ਦੀ ਮਾਨਤਾ ਖਤਮ ਹੋ ਜਾਏਗੀ। ਮੈਂ ਤਾਂ ਇੱਕੋ ਗੱਲ ਕਰੀ ਜੀ, ਇਲੈਕਸ਼ਨ ਕਮਿਸ਼ਨ ਸਾਨੂੰ ਮਾਨਤਾ ਦੇਵੇ ਨਾ ਦੇਵੇ, ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨਤਾ ਮਿਲਣੀ ਚਾਹੀਦੀ। ਮੈਂ ਤੇ ਉਸ ਗੱਲ ਤੇ ਖੁਸ਼। ਕੌਮ ਇੱਕ ਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨਾਲ ਜੁੜੀ ਰਹੇ, ਉਹਦੀ ਮਰਿਆਦਾ ਨਾਲ ਜੁੜੇ ਰਹੇ, ਉਹਦੇ ਸਿਧਾਂਤ ਨਾਲ ਜੁੜਿਆ ਰਹੇ, ਉਹਦੀ ਪ੍ਰਭੂ ਸੱਤਾ ਨੂੰ ਠੇਸ ਨਾ ਪਹੁੰਚ ਦੇਵੇ। ਕੁਰਸੀਆਂ ਤੇ ਸੌ ਵਾਰ ਕੇ ਸੁੱਟ ਦਈਏ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਕੌਮ ਤੁਹਾਡੇ ਵੱਲ ਵੇਖ ਰਹੀ ਹੈ, ਕਿਤੇ ਵੇਖਿਓ ਲਾਹਨਤਾਂ ਨਾ ਖੱਟ ਲਿਓ।
ਉਹ ਕਹਿੰਦੇ ਜੀ ਥਾਪੜਾ ਇਹਨਾਂ ਨੂੰ ਜੀ ਅਕਾਲ ਤਖਤ ਸਾਹਿਬ ਦਾ ਨਹੀਂ, ਇਹਨਾਂ ਨੂੰ ਬੀਜੇਪੀ ਦਾ ਜੀ।
ਕੋਈ ਗੱਲ ਨਹੀਂ ਜੀ, ਇਹ ਸਾਰਿਆਂ ਨੇ ਦੇਖ ਲੈਣਾ ਤੇ ਦੇਖਦੇ ਵੀ ਦੁਨੀਆ। ਉਦੋਂ ਤੇ ਬੀਬੀ ਜਗੀਰ ਕੌਰ ਬਹੁਤ ਪੰਥਕ ਹੈ, ਮਾਤਾ ਭਾਗੋ ਵਰਗੀ ਹੈ ਜੀ, ਫਲਾਨੀ ਹੈ, ਤੇ ਅੱਜ ਜਗੀਰ ਕੌਰ ਘੜੀ ਚੋਂ ਚੋਰ ਬਣ ਗਈ।
ਕਿਉਂ ਹੋਇਆ ਜੀ ਇਹ ਸਾਰਾ ਕੁਝ?
ਨਹੀਂ, ਉਹਨਾਂ ਨੂੰ ਪੁੱਛੋ ਨਾ, ਉਹਨਾਂ ਦੀ ਸੋਚ ਕਰਪਟ ਹੋ ਗਈ।
ਅੱਜ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਦੇ ਲਈ ਇਕੱਠ ਰੱਖਿਆ ਗਿਆ ਸੀ। ਸੋ ਬੀਬੀ ਜਗੀਰ ਕੌਰ ਜੀ ਸਾਡੇ ਨਾਲ ਹੈ। ਕਿਵੇਂ ਦੇਖਦੇ ਹੋ ਜੀ ਤੁਸੀਂ ਵੀ ਇੱਧਰ ਵੀ ਇਕੱਠ ਰੱਖਿਆ, ਸ਼੍ਰੋਮਣੀ ਅਕਾਲੀ ਦਲ ਤਾਂ ਦੂਸਰਾ ਧੜਾ ਵੀ ਇਸੇ ਤਰ੍ਹਾਂ ਦੇ ਇਕੱਠ ਕਰ ਰਿਹਾ, ਰੋਪੜ ਦੇ ਵਿੱਚ ਵੀ ਰੱਖਿਆ ਜੀ, ਤਾਂ ਫਰਕ ਕੀ ਹੈ ਜੀ ਦੋਨਾਂ ਦੇ ਵਿੱਚ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਜਮਾਤ ਹੈ ਨਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜੀ ਹੋਈ ਜਮਾਤ ਹੈ। ਜਦੋਂ ਵੀ ਕੋਈ ਦੁਬਿਧਾ ਪੈਂਦੀ ਹੈ, ਜਦੋਂ ਵੀ ਕੋਈ ਆਪਸ 'ਚ ਮਤਭੇਦ ਪੈਦਾ ਹੁੰਦੇ ਹੈ, ਇਹ ਸਾਨੂੰ ਸਾਰਿਆਂ ਨੂੰ ਹੁਕਮ ਹੈ ਕਿ ਅਸੀਂ ਇੱਕ ਪਲੇਟਫਾਰਮ ਹੈ ਸਾਡੇ ਕੋਲ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਜਾ ਕੇ ਅਸੀਂ ਦੁਬਿਧਾ ਦੂਰ ਕਰ ਸਕਦੇ ਹਾਂ। ਉਹ ਦੁਬਿਧਾ ਦੂਰ ਕਰਨ ਵਾਸਤੇ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਸਾਡੇ ਖਿਲਾਫ ਨਫ਼ਰਤ ਪੈਦਾ ਹੋ ਗਈ ਸੀ। ਸੱਚਾਈ ਜਿਹੜੀ ਹੈ, ਅਸੀਂ ਕਹਿੰਦੇ ਸੀ ਨਫ਼ਰਤ ਪੈਦਾ ਹੋ ਗਈ ਹੈ, ਉਹ ਨਫ਼ਰਤ ਨੂੰ ਦੂਰ ਕਿੱਦਾਂ ਕਰੀਏ? ਅਸੀਂ ਇੱਕ ਵਾਰੀ ਨਹੀਂ ਦੇਖਿਆ, ਅਸੀਂ ਸਤਾਰਾਂ 'ਚ ਵੇਖਿਆ, ਅਸੀਂ ਉੱਨੀ 'ਚ ਵੇਖਿਆ, ਅਸੀਂ ਬਾਈ 'ਚ ਵੇਖਿਆ, ਅਸੀਂ ਚੌਵੀ 'ਚ ਵੇਖਿਆ, ਬਹੁਤ ਥਾਵਾਂ 'ਤੇ ਵੇਖਿਆ। ਲੇਕਿਨ ਲੋਕਾਂ ਨੂੰ ਜਦੋਂ ਕਹਿੰਦੇ ਸੀ, ਅਸੀਂ ਪਿੰਡਾਂ ਜਾਂਦੇ ਸੀ ਵੀ ਦੱਸੋ ਡਿਵੈਲਪਮੈਂਟ ਨਹੀਂ ਕੀਤੀ? ਕਹਿੰਦੇ ਕੀਤੀ। ਦੱਸੋ ਸਹੂਲਤਾਂ ਨਹੀਂ ਦਿੱਤੀਆਂ? ਕਹਿੰਦੇ ਦਿੱਤੀਆਂ। ਕੀ ਕਮੀ ਛੱਡੀ? ਕਹਿੰਦੇ ਕੋਈ ਕਮੀ ਨਹੀਂ ਛੱਡੀ। ਪਰ ਜਿਹੜਾ ਸਿਧਾਂਤਿਕ ਤੌਰ ਤੇ ਗਲਤੀਆਂ ਹੋਈਆਂ, ਕੌਮ ਤੁਹਾਨੂੰ ਮਾਫ ਨਹੀਂ ਕਰ ਰਹੀ। ਫਿਰ ਅਸੀਂ ਕਮੇਟੀ ਬਣਾਈ ਬਾਦਲ ਸਾਹਿਬ ਨੇ, ਉਹ ਹਰ ਹਲਕੇ 'ਚ ਗਈ। ਕਮੇਟੀ ਨੇ ਕਿਹਾ ਕਿ ਲੀਡਰਸ਼ਿਪ ਚੇਂਜ ਕਰ ਦਿਓ, ਥੋੜ੍ਹੇ ਚਿਰ ਲਈ ਕਰ ਲਓ, ਭਾਵੇਂ ਕੁਛ ਕਰ ਲਓ, ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਜਾ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਨੂੰ ਬਚਾ ਲਓ। ਇਹ ਗੱਲਾਂ ਜਦੋਂ ਅਸੀਂ ਕੀਤੀਆਂ, ਉਹ ਕਹਿੰਦੇ ਜੀ ਜਾਓ।
ਮੈਂ ਕੁਛ ਨਹੀਂ ਕਰਨਾ, ਮੈਂ ਨਾ ਅਸਤੀਫਾ ਦੇਣਾ, ਨਾ ਮੈਂ ਸ਼੍ਰੋਮਣੀ ਕਮੇਟੀ ਛੱਡਣੀ, ਨਾ ਮੈਂ ਅਕਾਲ ਤਖਤ ਨੂੰ ਤੇ ਜਾ ਕੇ ਮਾਫੀ ਮੰਗਣੀ, ਮੈਂ ਤਨਖਾਹੀਆ ਨਹੀਂ ਕਹਾਉਣਾ। ਇਹ ਮੇਰੇ ਸਾਹਮਣੇ ਦੀ ਗੱਲਾਂ। ਬਹੁਤ ਤਰਲੇ ਪਾਏ, ਹਾਰ ਕੇ ਮੈਂ ਉਸ ਵੇਲੇ ਤਾਂ ਹੀ ਚੋਣ ਗੁੱਸੇ 'ਚ ਹੀ ਲੜੀ ਸੀ ਵੀ ਤੁਸੀਂ ਕਿਉਂ ਨੁਕਸਾਨ ਕਰੀ ਜਾਂਦੇ ਹੋ, ਮੈਂ ਫਿਰ ਡੈਮੋਕ੍ਰੇਸੀ ਬਹਾਲ ਕਰ ਲੈਣੀ।
ਉਹ ਕਹਿੰਦੇ ਕੁਹਾ ਤਾਂ ਲਿਆ ਜੀ ਸਾਰਾ ਕੁਝ, ਸਾਰਾ ਸਿਰ ਝੁਕਾ ਕੇ ਕਿਹਾ ਜੀ।
ਹੋ ਗਈ, ਹੋ ਗਈ, ਮੰਨ ਗਏ ਇਸ ਗੱਲ। ਅਸੀਂ ਤਾਂ ਕਿਹਾ ਵੀ ਫਿਰ ਅਸੀਂ ਗਏ, ਮਾਫੀ ਵੀ ਮੰਗ ਲਈ, ਸਿਰ ਵੀ ਝੁਕਾ ਲਿਆ, ਸਜ਼ਾ ਵੀ ਭੁਗਤ ਲਈ। ਜਿਹੜੀ ਗੱਲ ਫਿਰ ਇਹ ਹੋ ਗਈ ਸੀ ਤੇ ਫਿਰ ਕੀ ਲੋੜ ਸੀ ਉਹਨਾਂ ਨੂੰ ਮੁੱਕਰਨ ਦੀ? ਸੱਤ ਮੈਂਬਰੀ ਕਮੇਟੀ ਬਣ ਗਈ ਸੀ, ਅਸੀਂ ਬੜੇ ਖੁਸ਼ ਸੀ। ਅਸੀਂ ਤੇ ਆਪ ਕਿਹਾ ਵੀ ਸਾਰੇ ਜਾ ਕੇ ਉੱਥੇ ਭਰਤੀ ਕਰੀਏ। ਉਸ ਦਫ਼ਤਰ ਸਗੋਂ ਨੂੰ ਕਹਿਣਾ ਚਾਹੀਦਾ ਸੀ ਆਓ ਸਾਰੇ ਹੁਣ ਸੱਤ ਮੈਂਬਰੀ ਕਮੇਟੀ ਬੈਠੋ ਇੱਥੇ, ਪਰਚੀਆਂ ਛਪਾਓ, ਛਪਾ ਕੇ ਤੇ ਵੰਡੋ, ਤੇ ਆਪੇ ਸਭ ਕੁਝ ਠੀਕ ਹੋ ਜਾਣਾ ਸੀ। ਪਰ ਉਹ ਤੋਂ ਵੀ ਮੁੱਕਰ ਗਏ ਸਗੋਂ ਉਲਟਾ ਚੀਮਾ ਸਾਹਿਬ ਕਹੀ ਜਾਣ ਜੀ ਇਲੈਕਸ਼ਨ ਕਮਿਸ਼ਨ ਦੀ ਮਾਨਤਾ ਖਤਮ ਹੋ ਜਾਏਗੀ। ਮੈਂ ਤਾਂ ਇੱਕੋ ਗੱਲ ਕਰੀ ਜੀ, ਇਲੈਕਸ਼ਨ ਕਮਿਸ਼ਨ ਸਾਨੂੰ ਮਾਨਤਾ ਦੇਵੇ ਨਾ ਦੇਵੇ, ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨਤਾ ਮਿਲਣੀ ਚਾਹੀਦੀ। ਮੈਂ ਤੇ ਉਸ ਗੱਲ ਤੇ ਖੁਸ਼ ਹਾਂ।
ਹੁਣ ਪਰ ਉਹ ਇਹ ਕਹਿੰਦੇ ਨੇ ਜੀ ਵੀ ਇਹ ਕਮੇਟੀ ਜੇ ਜੋੜਨ ਵਾਸਤੇ ਬਣੀ ਹੁੰਦੀ ਫਿਰ ਤਾਂ ਠੀਕ ਸੀ, ਇਹਨਾਂ ਨੇ ਤਾਂ ਅਕਾਲੀ ਦਲ ਦੇ ਜਿਹੜੇ ਪੁਰਾਣੇ ਵਰਕਰ ਆ ਉਹਨਾਂ ਨੂੰ ਵੀ ਭੰਬਲ ਭੂਸੇ 'ਚ ਪਾਤਾ ਜੀ।
ਅਸੀਂ ਤੇ ਵਰਕਰਾਂ ਨੂੰ ਜਾ, ਉਹ ਵਰਕਰਾਂ ਨੇ ਸੁੱਖ ਦਾ ਸਾਹ ਲਿਆ ਜੀ। ਅਸੀਂ ਤੇ ਜਾਣੇ ਵਰਕਰਾਂ, ਰਵੀ ਇੰਦਰ ਸੇ ਘਰ ਬੈਠਾ ਸੀ ਨਾ, ਸਾਰੇ ਬਾਹਰ ਆ ਗਏ। ਡਾਕਟਰ ਰਤਨ ਸਿੰਘ ਅਜਨਾਲਾ ਘਰ ਬਹਿ ਗਏ ਸੀ, ਸਾਰੇ ਭਰਤੀ ਕਰਨ ਦੇ ਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕਾਹਤੋਂ ਕਰ ਦਿੱਤਾ ਸੀ? ਇੱਕ ਵਲਟੋਹੇ ਦੇ ਕਹਿਣ ਦੇ ਉੱਤੇ ਜਾਂ ਬਿਕਰਮ ਸਿੰਘ ਮਜੀਠੀਆ ਦੇ ਕਹਿਣ ਦੇ ਉੱਤੇ। ਦੱਸੋ, ਐਡੇ ਐਡੇ ਵੱਡੇ ਸਾਰੇ ਲੀਡਰਾਂ ਨੂੰ ਜਿਹੜਾ ਕੋਈ ਕਹਿੰਦਾ ਸੀਗਾ ਉਹਨੂੰ ਬਾਹਰ ਕੱਢ ਦਿੱਤਾ। ਹੁਣ ਕਰੀਏ ਕੀ ਅਸੀਂ? ਜਾਂ ਤੇ ਅਕਾਲ ਤਖਤ ਸਾਹਿਬ ਦੀ, ਦੇਖੋ ਮੇਰਾ ਖਾਸ ਕਰਕੇ ਮੇਰਾ ਮਕਸਦ ਹੈ ਕੌਮ ਇੱਕ ਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨਾਲ ਜੁੜੀ ਰਹੇ, ਉਹਦੀ ਮਰਿਆਦਾ ਨਾਲ ਜੁੜੇ ਰਹੇ, ਉਹਦੇ ਸਿਧਾਂਤ ਨਾਲ ਜੁੜਿਆ ਰਹੇ, ਉਹਦੀ ਪ੍ਰਭੂ ਸੱਤਾ ਨੂੰ ਠੇਸ ਨਾ ਪਹੁੰਚ ਦੇਵੇ। ਕੁਰਸੀਆਂ ਤੇ ਸੌ ਵਾਰ ਕੇ ਸੁੱਟ ਦਈਏ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਕੌਮ ਤੁਹਾਡੇ ਵੱਲ ਵੇਖ ਰਹੀ ਹੈ, ਕਿਤੇ ਵੇਖਿਓ ਲਾਹਨਤਾਂ ਨਾ ਖੱਟ ਲਿਓ।
ਉਹ ਕਹਿੰਦੇ ਜੀ ਥਾਪੜਾ ਇਹਨਾਂ ਨੂੰ ਜੇ ਅਕਾਲ ਤਖਤ ਸਾਹਿਬ ਦਾ ਨਹੀਂ, ਇਹਨਾਂ ਨੂੰ ਬੀਜੇਪੀ ਦਾ ਜੀ।
ਕੋਈ ਗੱਲ ਨਹੀਂ ਜੀ, ਇਹ ਸਾਰਿਆਂ ਨੇ ਦੇਖ ਲੈਣਾ ਤੇ ਦੇਖਦੇ ਵੀ ਦੁਨੀਆ। ਇਹ ਗੱਲਾਂ ਕਹਿਣ ਦੀ ਲੋੜ ਹੈ ਜੀ? ਉਦੋਂ ਤੇ ਬੀਬੀ ਜਗੀਰ ਕੌਰ ਬਹੁਤ ਪੰਥਕ ਹੈ, ਮਾਤਾ ਭਾਗੋ ਵਰਗੀ ਹੈ ਜੀ, ਫਲਾਨੀ ਹੈ, ਤੇ ਅੱਜ ਜਗੀਰ ਕੌਰ ਘੜੀ ਚੋਂ ਚੋਰ ਬਣ ਗਈ।
ਕਿਉਂ ਹੋਇਆ ਜੀ ਇਹ ਸਾਰਾ ਕੁਝ?
ਨਹੀਂ, ਉਹਨਾਂ ਨੂੰ ਪੁੱਛੋ ਨਾ, ਉਹਨਾਂ ਦੀ ਸੋਚ ਕਰਪਟ ਹੋ ਗਈ।
ਸੋ ਬਿਲਕੁਲ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜੋ ਭਰਤੀ ਰੱਖੀ ਗਈ ਸੀ, ਪਰ ਇਹ ਭਰਤੀਆਂ ਦਾ ਸਿਲਸਿਲਾ ਜਿਹੜਾ ਹੈਗਾ ਦੋਨੇ ਪਾਸੇ ਚੱਲ ਰਿਹਾ। ਦੋਨੇ ਧੜੇ ਜਿਹੜੇ ਹੈਗੇ ਆ ਆਪਣੇ ਵੱਲੋਂ ਪੂਰੀ ਜ਼ੋਰ ਅਜ਼ਮਾਈ ਜਿਹੜੀ ਹੈਗੀ ਹੈ ਕਰ ਰਹੇ ਆ। ਰੋਪੜ ਦੇ ਵਿੱਚ ਹੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਧੜੇ ਦੇ ਵਿੱਚ ਵੱਲੋਂ ਪਹਿਲਾਂ ਵੱਡਾ ਇਕੱਠ ਦਿਖਾਇਆ ਗਿਆ ਤੇ ਅੱਜ ਭਰਤੀ ਕਮੇਟੀ ਦੇ ਵੱਲੋਂ ਵੀ ਜਿਹੜਾ ਹੈਗਾ ਵੱਡਾ ਇਕੱਠ ਇਸ ਥਾਂ ਦੇ ਉੱਤੇ ਦਿਖਾਇਆ ਗਿਆ। ਪਰ ਇਹਦਾ ਅਸਰ ਕੀ ਰਹੂਗਾ ਅੱਗੇ ਜਾ ਕੇ? ਕੀ ਲੋਕ ਵਿਸ਼ਵਾਸ ਕਰ ਪਾਣਗੇ ਜਾਂ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕੇਗਾ, ਜਿਸ ਤਰ੍ਹਾਂ ਮੁੜ ਸੁਰਜੀਤੀ ਦੀ ਗੱਲ ਇਸ ਥਾਂ ਦੇ ਉੱਤੋਂ ਕੀਤੀ ਗਈ ਹੈ? ਅਸਰ ਕੀ ਰਹੇਗਾ, ਬਣੇਗਾ ਕੀ ਅਕਾਲੀ ਦਲ ਦਾ ਇਤਿਹਾਸ, ਅੱਗੇ ਭਵਿੱਖ ਕੀ ਰਹੇਗਾ, ਇਤਿਹਾਸ ਕੀ ਸੀ, ਭਵਿੱਖ ਕੀ ਰਹੇਗਾ? ਇਹ ਵੱਡੇ ਸਵਾਲ ਹੈ ਜੇ ਇਹਨਾਂ ਦਾ ਜਵਾਬ ਕਦੋਂ ਮਿਲੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.